ਵੈਸੇ ਕੁਛ ਕੀਤਾ ਪਾਣੀ ਪੂਣੀ
ਅਸੀਂ ਹਾਂ ਵਗਦੇ, ਮੇਰੀ ਗੱਲ ਸੁਣੋ। ਅਸੀਂ ਹਾਂ ਵਗਦੇ ਦਰਿਆ ਕਦੇ ਵੀ ਰੁਕਣਾ ਨਹੀਂ ਸਿੱਖੇ, ਬੈਰੀ ਲੈ ਕੇ ਆਜੇ ਤੋਪਾਂ ਕਦੇ ਵੀ ਝੁਕਣਾ ਨਹੀਂ ਸਿੱਖੇ। ਅਸੀਂ ਹਾਂ ਵਗਦੇ ਦਰਿਆ ਕਦੇ ਵੀ ਰੁਕਣਾ ਨਹੀਂ ਸਿੱਖੇ, ਬੈਰੀ ਲੈ ਕੇ ਆਜੇ ਤੋਪਾਂ ਕਦੇ ਵੀ ਝੁਕਣਾ ਨਹੀਂ ਸਿੱਖੇ। ਸਾਨੂੰ ਖੁਸ਼ੀ ਨਹੀਂ ਨਵ ਜੰਮੇ ਦੀ ਜਿੰਨਾ ਗਮ ਹੈ ਨਸ਼ੇ ਨਾਲ ਵਿਸਦੇ ਸੱਥਰਾਂ ਦਾ। ਅਸੀਂ ਜਿੱਤਾਂਗੇ ਜ਼ਰੂਰ ਪਾੜ ਕੇ ਸੀਨਾ ਪੱਥਰਾਂ ਦਾ, ਅਸੀਂ ਜਿੱਤਾਂਗੇ ਜ਼ਰੂਰ ਪਾੜ ਕੇ ਸੀਨਾ ਪੱਥਰਾਂ ਦਾ। ਬਾਈ ਦੀਪ ਸਿੱਧੂ ਜੀ ਆਪਣੇ ਨਾਲ ਨੇ, ਆਪਾਂ ਵੀ ਇਹਨਾਂ ਦੇ ਨਾਲ ਆ ਹੁਣ।
ਨਗਰ ਨਿਵਾਸੀਓ, ਮੈਂ ਕਹਿੰਦਾ ਹੁੰਦਾ ਸੀ, ਚੰਗਾ ਗ੍ਰੰਥੀ, ਚੰਗਾ ਹੈੱਡਮਾਸਟਰ, ਚੰਗੀ ਪੰਚਾਇਤ।